ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਪੰਜਗਰਾਈ ਖੁਰਦ ਆ ਗਿਆ ਸੱਜਣੋ, ਗਵਾਂਢਲਾ ਪਿੰਡ ਇਹਦਾ ਪੰਜਗਰਾਈ ਕਲਾਂ ਰਹਿ ਜਾਂਦਾ। ਤੇ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਤੁਹਾਨੂੰ ਪਹਿਲਾ ਸੂਆ ਸੂੰਦੀ ਝੋਟੀ ਵਿਕਰੀ ਵਾਲੀ ਵਿਖਾਉਣ ਲੱਗੇ ਆ। ਚੰਗੇ ਕੱਦ ਕਾਠ ਦੀ, ਚੰਗੇ ਕੱਦ ਕਾਠ ਦੀ ਇਸ ਕਰਕੇ ਕਿ ਵੱਡੇ ਕੱਦ ਕਾਠ ਦੀ ਤੇ ਪੂਰੀ ਪਲੀ ਸਾਂਭੀ ਤੇ ਨਿੱਗਰ ਝੋਟੀ। ਦਿਨ ਹਜੇ ਕਰਮ ਵਾਲੀ ਕਰਦੀ ਕਰਾਉਂਦੀ ਹੈ, ਇੱਕ ਹਫ਼ਤੇ ਤੋਂ 5 ਦਿਨ ਦੀ ਰੇਂਜ 'ਚ ਲੈ ਜਾਣੇ ਆ। ਵੱਡਾ ਬਾਡੀ ਸਟਰਕਚਰ ਆ, ਬਾਕੀ ਚੰਗਾ ਗਾਂ ਸੀਮਨ ਲੱਗਿਆ ਵਿਆ। ਤੋਰ ਕੇ ਵੀ ਵੇਖਾਂਗੇ, ਬਾਕੀ ਜਿਹੜੀ ਡਿਟੇਲ ਇਹਦੀ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਦੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਆਪਣਾ ਨਾਂ ਦੱਸ ਦਈਏ।
ਮੇਰਾ ਨਾਮ ਬੂਟਾ ਸਿੰਘ ਹੈ, ਮੈਂ ਫੌਜ ਦੇ ਵਿੱਚ ਹੁਣੇ ਰਿਟਾਇਰ ਹੋਇਆ।
ਠੀਕ ਆ, ਬੂਟਾ ਸਿੰਘ ਆ।
ਬੂਟਾ ਸਿੰਘ ਢਿੱਲੋਂ ਫੌਜੀ ਕਹਿ ਕੇ ਆ ਸਕਦਾ ਕੋਈ ਵੀ ਨੇੜੇ ਦਾ।
ਵੀ ਜੇ ਕੋਈ ਸੱਜਣ ਨੇੜੇ ਦਾ ਆਉਣਾ ਚਾਹੁੰਦਾ, ਕਈ ਵਾਰੀ ਫੋਨ ਨਹੀਂ ਵੀ ਲੱਗਦਾ ਹਨਾ, ਤੇ ਬੂਟਾ ਸਿੰਘ ਫੌਜੀ ਪੁੱਛ ਕੇ ਆ ਜੇ ਹਨਾ, ਇਹ ਆਪਣਾ ਨਾਮ।
ਹਾਂਜੀ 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 ਹਾਂਜੀ।
ਠੀਕ ਆ, ਪਿੰਡ ਆ ਗਿਆ
ਪੰਜਗਰਾਈ ਖੁਰਦ, ਛੋਟੀ ਪੰਜਗਰਾਈ ਕਹਿੰਦੇ ਆ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪੰਜਗਰਾਈ ਖੁਰਦ, ਛੋਟੀ ਪੰਜਗਰਾਈ। ਠੀਕ ਹੈ ਜੀ, ਬਾਘਾ ਪੁਰਾਣਾ ਆ ਗਿਆ ਹਨਾ ਤਹਿਸੀਲ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਤੇ ਵੱਡੀ ਪੰਜਗਰਾਈ ਵੀ ਨੇੜੇ ਹੀ ਆ,
ਨੇੜੇ ਬਿਲਕੁਲ ਸਮਾਲਸਰ ਤੇ ਵੱਡੀ ਪੰਜਗਰਾਈ ਦੇ ਸੰਨ ਵਿੱਚ ਹੈ ਜੀ।
ਸੰਨ ਵਿੱਚ ਇਹ ਪਿੰਡ ਆ ਹਨਾ, ਛੋਟੀ ਪੰਜਗਰਾਈ।
ਹਾਂਜੀ ਹਾਂਜੀ
ਤੇ ਇਹ ਝੋਟੀ ਆਪਣੇ ਘਰ ਦੀ ਆ ਵੀਰ ਜੀ, ਘਰੇ ਹੀ ਪਾਲੀ ਆ?
ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਹਨਾ। ਠੀਕ ਆ, ਦਿਨ ਕਿੰਨੇ ਕੁ ਲੈ ਜੂਗੀ ਆਈਡੀਆ?
ਇਹ ਇੱਕ ਹਫ਼ਤਾ ਕੁ ਲੈ ਜੂ ਵਾਲਾ ਜੀ।
ਹਾਂ, ਇੱਕ ਹਫ਼ਤੇ ਦੀ ਰੇਂਜ ਚ ਲੈ ਜੂਗੀ ਹਨਾ।
ਹਾਂਜੀ,
ਤੇ ਜਿਵੇਂ ਭੈਣ ਨੇ ਦੱਸਿਆ ਵਧੀਆ ਟੀਕੇ ਤੋਂ ਗੱਭਣ ਹੈ ਇਹ।
ਵਧੀਆ ਵਧੀਆ ਗੱਭਣ ਹੈ ਜੀ ਲੋਕ।
ਹਾਂ, ਇੱਥੋਂ ਲੋਕਲ ਡਾਕਟਰ ਤੋਂ ਆਪਾਂ ਟੀਕਾ ਲਵਾਇਆ।
ਹਾਂਜੀ,
ਤੇ ਭਾਰ ਪਿੱਛੇ ਲੋ ਬੇਫਿਕਰੀ ਆ, ਥਣ ਤਾਂ ਅਗਲਾ ਆਪਦੇ ਵੇਖ ਕੇ ਲੈ ਜੇ, ਭਾਰ ਪੂਰ ਦੀ ਫੁੱਲ ਗਾਰੰਟੀ ਆ।
ਬੇਫਿਕਰ ਬਿਲਕੁਲ ਜੀ। ਹਾਂਜੀ, ਉਹ ਆਪਣਾ ਫੁੱਲ ਗਰੰਟੀ ਹੈ ਜੀ।
ਠੀਕ ਹੈ, ਠੀਕ ਹੈ,
ਸੀਲ ਪੂਰੀ ਆ ਜੀ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੋਈ ਚੱਕਰ ਨਹੀਂ ਗਾ।
ਓਕੇ।
ਹਾਂਜੀ
ਵੀ ਹਾਂ, ਕੋਈ ਐ ਨਹੀਂ ਹੈਗਾ, ਵੱਡੇ ਕੱਦ ਕਾਠ ਦੀ ਆ ਹਨਾ।
ਹਾਂਜੀ, ਜਿਵੇਂ ਡਰ ਹੁੰਦਾ ਕਈ ਵਾਰੀ ਬੰਦੇ ਨੂੰ ਪਸ਼ੂ ਨੂੰ ਹੱਥ ਲਾਈਏ ਤੇ ਪਸ਼ੂ ਮਾਰ।
ਤੁਹਾਡਾ ਮੈਂ ਨਾ 6 ਫੁੱਟ ਕੱਦ ਹੋਊਗਾ ਹਨਾ, 5 11 6 ਇਹਨਾਂ ਕੱਦ ਹੋਊਗਾ।
ਹਾਂਜੀ ਹਾਂਜੀ, ਮੇਰਾ ਹਾਂਜੀ ਮੇਰਾ ਹਾਂਜੀ
ਤੇ ਪੂਰੀ ਵੱਡੀ ਝੋਟੀ ਆ ਗਈ, ਜਿਵੇਂ ਪਹਿਲਾਂ ਨਾ ਕੱਦ ਫੁੱਲ ਆ।
ਪੂਰੀ। ਹਾਂਜੀ
ਤੇ ਤੋਰੀਏ ਭੈਣੇ ਇਹਨੂੰ, ਤੁਸੀਂ ਤੋਰ ਦਿਓ ਜੇ 20 22 ਤੋਂ ਡਰਦੀ ਆ ਨਾ, ਤੁਸੀਂ ਤੋਰ ਦਿਓ, ਕੋਈ ਗੱਲ। ਸੱਜਣੋ ਤੋਰ ਚੈੱਕ ਕਰਿਓ, ਚੰਗਾ ਦੁੱਧ ਭਰੂਗੀ ਝੋਟੀ ਪਹਿਲਾਂ ਹੀ, ਕਿਉਂਕਿ ਸਮੀ ਬਹੁਤ ਆ ਤੇ ਥੋੜਾ ਜਿਹਾ ਘਰ ਦੇ ਪਸ਼ੂ ਆ ਉਪਰਾ ਕਰ ਜਾਂਦੇ ਆ। ਝੋਲੀ ਝਾਲੀ ਜਿਹੜੀ ਇਹਦੇ ਤਿਆਰੀ ਕੀਤੀ ਆ ਲੇਵੇ ਭਾਂਡੇ ਦੀ ਖੁੱਲਣ ਦੀ, ਉਹ ਚੈੱਕ ਕਰੋ। ਹਜੇ ਜਿਵੇਂ ਕਹਿੰਦੇ ਨਾ ਸੇਰ ਚੋਂ ਪੂਣੀ ਕੀ ਕੱਟੀ ਆ ਕਰਮਾਂ ਵਾਲੀ ਨੇ।
ਉੱਧਰ ਹੀ ਲੈ ਜਾ ਵੀਰੇ,
ਹਾਂ ਕੋਈ ਨਹੀਂ ਭੈਣੇ, ਭਾਵੇਂ ਇੱਥੇ ਹੀ ਬੰਨ ਦਿਓ ਹੁਣ, ਕੋਈ ਗੱਲ ਨੀ।
ਹਾਂ ਹਾਂ,
ਦੇਖੋ, ਹਾਂ ਲੈ ਚੱਲੋ, ਲੈ ਵੇਖੋ ਕੱਦ ਕਾਠ, ਭੈਣ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ।
ਉੱਥੇ ਹੀ ਲੈ ਜਾ।
ਫੁੱਲ ਵੱਡੇ ਬਾਡੀ ਸਟਰਕਚਰ ਦੀ ਝੋਟੀ ਤੁਹਾਨੂੰ ਛੋਟੀ ਪੰਜ ਗਰਾਈ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੋਂ ਕਵਰ ਕਰਤੀ ਆ। ਰੇਟ ਪੁੱਛ ਲੈਨੇ ਆਪਾਂ, ਲੈ ਲਈਏ ਜਾਣਕਾਰੀ। ਦੇਖੋ ਖੜਾਵਾ ਖੜੂਵਾ ਬਹੁਤ ਚੰਗਾ ਕੱਟੀ ਦਾ। ਚੰਗੀ ਝੋਟੀ ਖਰੀਦਣ ਦੇ ਚਾਹਵਾਨ ਭੈਣ ਭਰਾ, ਵੀਰ ਹਰਾਂ ਦਾ ਨੰਬਰ ਸਕਰੀਨ ਤੇ ਆ ਤੇ ਸੰਪਰਕ ਕਰ ਲਿਆ ਜੋ।
ਔਰ ਡੰਡਾ ਲਈ, ਡਰ ਨਾ ਜਾਵੇ।
ਤੇ ਭਾਊ ਜੀ, ਇਹਦਾ ਬੂਟਾ ਸਿਆਂ ਕੀ ਰੇਟ ਰੱਖਾਂਗੇ?
ਇਹਦਾ ਰੇਟ ਜੀ 1.65 ਹੈ ਜੀ।
ਆਏ ਭੈਣ ਭਰਾ ਦਾ ਮਾਣ ਤਾਨ ਹੋ ਜੂ ਨਾ?
ਹਾਂਜੀ, ਪੱਕਾ ਹੋਊਗਾ ਜੀ।
ਠੀਕ ਆ, ਵੀ ਜਿਹੜਾ ਕੋਈ ਸੱਜਣ ਇਹਨੂੰ ਖਰੀਦਣੀ ਚਾਹੁੰਦਾ ਉਹ ਆਪਣੇ ਨਾਲ ਸੰਪਰਕ ਕਰੇ ਤੇ ਸੌਦਾ ਕਰ ਲਾਂਗੇ, ਹਨਾ?
ਸੰਪਰਕ ਕਰ ਸਕਦਾ ਜੀ। ਹਾਂਜੀ।
1,65,000 ਇਹਦਾ ਰੇਟ।
65,000।
ਸੱਜਣੋ, 1,65,000 ਰੁਪਈਆ ਇਸ ਝੋਟੀ ਦੀ ਡਿਮਾਂਡ ਆ ਵੀਰ ਹਰਾਂ ਨੇ ਰੱਖੀ। ਬਾਕੀ ਜਿਹੜਾ ਸੱਜਣ ਪਸੰਦ ਕਰਦਾ ਉਹ ਸੰਪਰਕ ਕਰ ਲਿਓ, ਤੁਹਾਡਾ ਸੌਦਾ ਕਿਤੇ ਵੀ ਹੋ ਜੇ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।